ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰ ਰਹੇ ਹਾਂਗਾ। ਜਾਣਕਾਰੀ ਅਮਰ ਉਜਾਲਾ ਨੇ ਲਾਈ ਹੈ ਕਿ ਬਰਡ ਫਲੂ ਨੂੰ ਲੈ ਕੇ ਵੱਡੇ ਤੌਰ ਤੇ ਖਤਰਾ ਜਿਹੜਾ ਸਾਹਮਣੇ ਆਉਣ ਲੱਗ ਗਿਆ ਤੇ ਇਸ ਖਤਰੇ ਨੂੰ ਲੈ ਕੇ ਥੋੜ੍ਹਾ ਜਿਹਾ ਸੁਚੇਤ ਰਹਿਣ ਦੀ ਲੋੜ ਹੈ, ਜਿਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਐਡਵਾਈਜ਼ਰੀਆਂ ਜਾਰੀ ਹੋ ਰਹੀਆਂ ਨੇਗੀਆਂ। ਤੇ ਇਹਨਾਂ ਨੇ ਇਹਦੇ ਵਿੱਚ ਵੀ ਇਹੀ ਚੀਜ਼ ਦੱਸੀ ਹੈ ਵੀ ਜਿਹੜਾ ਤੁਸੀਂ ਕੱਚਾ ਦੁੱਧ ਨਾ ਪੀਓ, ਮਾਸਾਹਾਰੀ ਭੋਜਨ ਹੈ ਜਿਹੜਾ ਪ੍ਰਾਪਤ ਤਾਪਮਾਨ ਤੇ ਪਕਾਓ, ਯਾਨੀ ਕਿ ਜ਼ਿਆਦਾ ਚੰਗੀ ਤਰ੍ਹਾਂ ਉਹਨੂੰ ਪਕਾ ਕੇ ਖਾਓ। ਬਰਡ ਫਲੂ ਨੂੰ ਲੈ ਕੇ ਕੇਂਦਰ ਸਰਕਾਰ ਦੀ ਕਹਿੰਦੇ ਸਲਾਹ ਹੈਗੀ। ਅਮਰੀਕਾ ਤੇ ਭਾਰਤ ਦੇ ਕੁਝ ਹਿੱਸਿਆਂ 'ਚ ਫੈਲੇ ਬਰਡ ਫਲੂ ਨੂੰ ਲੈ ਕੇ ਕੇਂਦਰ ਸਰਕਾਰ ਨੇ ਸਤਰਕਤਾ ਵਰਤਦੇ ਹੋਏ ਲੋਕਾਂ ਨੂੰ ਕੱਚੇ ਦੁੱਧ ਦਾ ਨਾ ਪੀਣ ਦੀ ਸਲਾਹ ਦਿੱਤੀ ਹੈ। ਨਾਲ ਹੀ ਜਿਹੜੇ ਨੌਨ ਵੈਜੀਟੇਰੀਅਨ ਨੇ, ਮਾਸ ਮੱਛੀ ਖਾਣ ਵਾਲੇ ਨੇਗੇ, ਉਹ ਕਹਿੰਦੇ ਤੁਸੀਂ ਚੰਗੀ ਤਰ੍ਹਾਂ ਪਕਾ ਕੇ ਇਹਨੂੰ ਖਾਓ। ਕੇਂਦਰ ਨੇ ਸੂਬਿਆਂ ਨੂੰ ਕਿਹਾ ਕਿ ਹੁਣ ਤੱਕ ਦੇ ਮੌਜੂਦਾ ਸੰਖਿਆ ਦੱਸਦੇ ਨੇ ਕਿ ਇਨਸਾਨਾਂ ਤੱਕ ਐਵੀਅਨ ਇਨਫਲੂਐਂਜ਼ਾ ਨੂੰ ਪਹੁੰਚਣ ਤੋਂ ਰੋਕਿਆ ਜਾ ਸਕਦਾ ਹੈ। ਅਮਰੀਕਾ ਦੇ ਕਰੀਬ ਅੱਠ ਸਟੇਟਾਂ ਦੇ ਵਿੱਚ ਸੰਕਰਮਿਤ ਮਵੇਸ਼ੀਆਂ ਦੇ ਕਹਿੰਦੇ ਦੁੱਧ ਦੇ ਵਿੱਚ ਵਾਇਰਸ ਦੀ ਪੁਸ਼ਟੀ ਹੋਈ ਹੈਗੀ। ਭਾਰਤ ਦੇ ਕੇਰਲ, ਝਾਰਖੰਡ ਤੇ ਮਹਾਰਾਸ਼ਟਰ ਦੇ ਕੁਝ ਜ਼ਿਲ੍ਹਿਆਂ ਦੇ ਵਿੱਚ ਇਹ ਸੰਕਰਮਣ ਪਾਇਆ ਗਿਆ ਹੈ ਤੇ ਅਜਿਹੇ 'ਚ ਲੋਕਾਂ ਨੂੰ ਦੁੱਧ ਨੂੰ ਚੰਗੀ ਤਰ੍ਹਾਂ ਉਬਾਲ ਕੇ ਪੀਣ ਨੂੰ ਲੈ ਕੇ ਹੀ ਸਲਾਹ ਦਿੱਤੀ ਗਈ ਹੈ ਤੇ ਇਹਦੇ ਵਿੱਚ ਮਨੁੱਖਾਂ ਦੇ ਕਹਿੰਦੇ ਵਾਇਰਸ ਦੇ ਸੰਚਾਰ ਨੂੰ ਰੋਕਣ ਦੇ ਵਿੱਚ ਮਦਦ ਮਿਲਦੀ ਹੈਗੀ। ਕੇਂਦਰ ਸਵਾਸਥ ਮਹਾਨਿਰਦੇਸ਼ਕ ਡਾਕਟਰ ਅਤੁਲ ਗੋਇਲ ਦੀ ਕਹਿੰਦੇ ਪ੍ਰਧਾਨਗੀ 'ਚ ਹੋਈ ਮੌਸਮੀ ਇਨਫਲੂਐਂਜ਼ਾ ਨੂੰ ਲੈ ਕੇ ਸਮੀਖਿਆ ਕੀਤੀ ਗਈ, ਜਿਸ 'ਚ ਪ੍ਰਭਾਵਿਤ ਸਟੇਟਾਂ ਨੂੰ ਇਲਾਵਾ ICMR ਨੇ ਵੀ ਦੇ ਸਪੈਸ਼ਲ ਅਧਿਕਾਰੀਆਂ ਤੇ ਵਿਗਿਆਨਿਕਾਂ ਨੂੰ ਮੌਜੂਦ ਰਹੇ ਨੇ। ਬੈਠਕ ਦੇ ਵਿੱਚ H5N1 ਤੇ H1N1 ਦੋਨਾਂ ਤਰ੍ਹਾਂ ਦੇ ਇਨਫਲੂਐਂਜ਼ਾ ਨੂੰ ਲੈ ਕੇ ਚਰਚਾ ਕੀਤੀ ਗਈ। ਹਾਲਾਂਕਿ ਦੋਨਾਂ ਵਾਇਰਸ ਕਹਿੰਦੇ ਇੱਕੋ ਹੀ ਪਰਿਵਾਰ ਦਾ ਹਿੱਸਾ ਨੇ ਤੇ ਕੇਰਲ ਦੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਬੱਤਖ ਦੇ ਵਿੱਚ H1N1 ਸੰਕਰਮਣ ਦੀ ਪੁਸ਼ਟੀ ਹੋਈ ਹੈ। ਜੇਕਰ ਭਾਰਤ ਦੀ ਗੱਲ ਕਰੀਏ ਤਾਂ ਹਰ ਸਾਲ ਕਹਿੰਦੇ ਘੱਟੋ ਘੱਟ ਦੋ ਵਾਰ ਇਹ ਵਾਇਰਸ ਪੀਕ ਤੇ ਦੇਖਣ ਨੂੰ ਮਿਲਦਾ ਤੇ ਪਹਿਲਾ ਪੀਕ ਜਨਵਰੀ ਤੇ ਮਾਰਚ ਤੇ ਦੂਜਾ ਮੌਨਸੂਨ ਤੋਂ ਬਾਅਦ ਸਾਹਮਣੇ ਆਉਂਦਾ ਹੈਗਾ। ਬੈਠਕ ਦੇ ਵਿੱਚ ਕਹਿੰਦੇ ਅਧਿਕਾਰੀਆਂ ਨੇ ਸਲਾਹ ਦਿੱਤੀ ਹੈ ਕਿ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਸੰਕਰਮਣ ਮਾਮਲੇ ਸਾਹਮਣੇ ਆਏ ਨੇ, ਉਹਨਾਂ ਦੇ ਹਸਪਤਾਲਾਂ ਦੇ OPD ਤੇ ਮਰੀਜ਼ਾਂ ਦੀ ਭਰਤੀ ਹੋਣ ਤੇ ਨਿਗਰਾਨੀ ਵਧਾਈ ਜਾਵੇ ਤੇ ਹਸਪਤਾਲਾਂ ਦੇ ਵਿੱਚ ਇਨਫਲੂਐਂਜ਼ਾ ਤੇ ਗੰਭੀਰ ਤੀਬਰ ਸ਼ਵਸਨ ਸੰਕਰਮਣ ਨੂੰ ਲੈ ਕੇ ਮਾਮਲੇ ਦਰਜ ਕੀਤੇ ਜਾਣ ਤੇ ਨਾਲ ਹੀ ਇਹਦੀ ਜਾਣਕਾਰੀ ਰਾਸ਼ਟਰੀ ਰੋਗ ਨਿਯੰਤਰਣ ਕੇਂਦਰ ਨੂੰ ਵੀ ਭੇਜੀ ਜਾਵੇ ਤੇ ਨਾਲ ਹੀ ਪ੍ਰਤੇਕ ਸੰਦਿਗਧ ਤੇ ਸੰਕਰਮਿਤ ਰੋਗੀਆਂ ਦੇ ਸੈਂਪਲ ਦੇ ਜੀਨੋਮ ਸੀਕੁਐਂਸਿੰਗ ਜ਼ਰੂਰੀ ਹੈ ਤੇ ਇਹਨੂੰ ਲੈ ਕੇ ICMR ਦੀ ਦੇਸ਼ ਭਰ ਦੇ ਵਿੱਚ ਪ੍ਰਯੋਗਸ਼ਾਲਾਵਾਂ ਨੇ। ਸਵਾਸਥ ਡਾਇਰੈਕਟਰ ਨੇ ਕਿਹਾ ਹੈ ਕਿ ਫਿਲਹਾਲ ਸਥਿਤੀ ਨਿਯੰਤਰਣ ਦੇ ਵਿੱਚ ਹੈ ਤੇ ਮੌਸਮੀ ਤੇ ਐਵੀਅਨ ਇਨਫਲੂਐਂਜ਼ਾ ਵਾਇਰਸ ਨੂੰ ਲੈ ਕੇ ਨਿਗਰਾਨੀ ਰੱਖੀ ਜਾ ਰਹੀ ਹੈ। ਮੰਤਰਾਲੇ ਨੇ ਸਟੇਟਾਂ ਨੂੰ ਕਿਹਾ ਕਿ H1N1 ਮਾਮਲਿਆਂ ਤੋਂ ਨਿਪਟਣ ਨੂੰ ਲੈ ਕੇ ਸਵਾਸਥ ਦੇਖਭਾਲ ਕਰਮੀਆਂ ਦੀ ਟੀਕਾਕਰਨ ਨੂੰ ਲੈ ਕੇ ਵੀ ਸਲਾਹ ਦਿੱਤੀ ਹੈ ਤੇ ਦੇਸ਼ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਚਿੰਤਾਜਨਕ ਹਾਲਾਤ ਸਾਹਮਣੇ ਨਹੀਂ ਆਏ ਨੇਗੇ, ਪਰ ਇਹਤਿਆਤ ਦੇ ਤੌਰ ਦੇ ਉੱਤੇ ਬਿਮਾਰੀ ਮਾਸੂਮ ਬੱਚੇ ਤੇ ਬਜ਼ੁਰਗਾਂ ਦੀ ਨਿਗਰਾਨੀ ਰੱਖਣਾ ਬਹੁਤ ਜ਼ਰੂਰੀ ਹੈ। ਹੁਣ ਗੱਲ ਇਹ ਹੈ ਵੀ ਬਰਡ ਫਲੂ ਨੂੰ ਲੈ ਕੇ ਇੱਕ ਵਾਰੀ ਫੇਰ ਤੋਂ ਡੰਕਾ ਵੱਜਣਾ ਸ਼ੁਰੂ ਹੋ ਗਿਆ। ਇਹਨੂੰ ਲੈ ਕੇ ਹੁਣ ਗੱਲ ਤਾਂ ਇਹੀ ਹੈ ਵੀ ਪਹਿਲਾਂ ਜ਼ਿੰਦਗੀ ਜ਼ਰੂਰੀ ਆ। ਇਸ ਕਰਕੇ ਜੇ 2-4 ਦਿਨ ਨਾ ਹੀ ਖਾਧਾ ਜਾਵੇ ਤਾਂ ਫਿਰ ਠੀਕ ਹੈ। ਖੈਰ, ਜਿਹੜੇ ਲੋਕ ਖਾਂਦੇ ਨੇ ਉਹਨਾਂ ਦੇ ਵਾਸਤੇ ਸਲਾਹ ਹੈ, ਜਿਹੜੇ ਨਹੀਂ ਖਾਂਦੇ ਉਹਨਾਂ ਨੂੰ ਤਾਂ ਖੈਰ ਕੋਈ ਫਰਕ ਨਹੀਂ ਪੈਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਕੋਈ ਬਿਮਾਰੀ ਉੱਠਦੀ ਹੈ ਨਾ, ਸਮੱਸਿਆ ਖੜ੍ਹੀ ਹੋ ਹੀ ਜਾਂਦੀ ਹੈ। ਆਹ ਕੋਵੀਸ਼ੀਲਡ ਵਾਲਾ ਰੌਲਾ ਵੀ ਪਿਆ ਫਿਰਦਾ ਖਾਸਾ ਜ਼ਿਆਦਾ ਪੈਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਜਦੋਂ ਕੋਈ ਬਿਮਾਰੀ ਉੱਠਦੀ ਹੈ ਨਾ, ਸਮੱਸਿਆ ਖੜ੍ਹੀ ਹੋ ਹੀ ਜਾਂਦੀ ਹੈ। ਆਹ ਕੋਵੀਸ਼ੀਲਡ ਵਾਲਾ ਰੌਲਾ ਵੀ ਪਿਆ ਫਿਰਦਾ ਖਾਸਾ ਜ਼ਿਆਦਾ।